ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਜੋ ਕਿ ਅੱਜ ਉਹਨਾਂ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਲੁਧਿਆਣਾ ਵਿਖੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਘਰ ਪਹੁੰਚੇ ਨੇ, ਜੋ ਕਿ ਅਕਾਲੀ ਦਲ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਹਲਕਾ ਪੱਛਮੀ ਤੋਂ, ਲੁਧਿਆਣਾ ਦੇ ਹਲਕਾ ਪੱਛਮੀ ਦੇ ਤੋਂ ਉਹ ਅਕਾਲੀ ਦਲ ਵੱਲੋਂ ਉਮੀਦਵਾਰ ਨੇ। ਉਹਨਾਂ ਦੇ ਘਰ ਅੱਜ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ ਤੇ ਇਸ ਮੀਟਿੰਗ ਦੇ ਵਿੱਚ ਸਮੁੱਚੇ ਜਿਹੜੇ ਅਕਾਲੀ ਦਲ ਦੀ ਹੈਗੀ ਲੀਡਰਸ਼ਿਪ ਆ ਪਹੁੰਚੀ ਆ। ਦਲਜੀਤ ਸਿੰਘ ਚੀਮਾ ਤੇ ਸਾਬਕਾ ਜੇਲ੍ਹ ਮੰਤਰੀ ਹੀਰਾ ਸਿੰਘ ਗਾਬੜੀਆ ਸਣੇ ਹੋਰ ਕਈ ਜਿਹੜੇ ਆਗੂ ਆ, ਉਹ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਇੱਕ ਪੱਤਰਕਾਰਾਂ ਦੇ ਨਾਲ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕੀ ਗੱਲਬਾਤ ਹੋਈ ਹੈ।
ਸ਼੍ਰੋਮਣੀ ਅਕਾਲੀ ਦਲ ਕਾਨੂੰਨ ਵਿਵਸਥਾ ਨੂੰ।
ਦੇਖੋ, ਜੋ ਹਾਲਾਤ ਅੱਜ ਪੰਜਾਬ ਦੇ ਹੈ, ਐਜੇ ਹਾਲਾਤ ਮੈਨੂੰ ਲੱਗਦਾ ਮੈਂ ਅੱਜ ਤੱਕ ਨਹੀਂ ਦੇਖੇ। ਅੱਜ ਪੰਜਾਬ ਆਊਟ ਆਫ ਕੰਟਰੋਲ ਹੋ ਗਿਆ, ਕਿਉਂਕਿ ਵੱਡਾ ਕਾਰਨ ਹੈ ਇੱਥੇ ਕਿਸੇ ਕੋਈ ਰਿਸਪੌਂਸਿਬਿਲਟੀ ਲੈ ਹੀ ਨਹੀਂ ਰਿਹਾ। ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ, ਪਰ ਝਾੜੂ ਵਾਲੇ ਦੀ ਲੀਡਰਸ਼ਿਪ ਸੈਂਟਰ ਦੀ, ਉਹ ਮੁੱਖ ਮੰਤਰੀ ਨੂੰ ਮੰਨਦੇ ਨਹੀਂ, ਆਪ ਆਪਣੇ ਬੰਦੇ ਭੇਜਦੇ। ਹੁਣ ਸਿਸੋਡੀਏ ਨੂੰ, ਕੇਜਰੀਵਾਲ ਨੂੰ, ਜੈਨ ਨੂੰ ਕੀ ਇੰਟਰਸਟ ਹੈ ਇੱਥੇ? ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ? ਅੱਜ ਹੋ ਕੀ ਰਿਹਾ? ਆ ਜਿਹੜੇ ਮਿਨਿਸਟਰ ਚੁਣੇ ਗਏ ਆ, ਉਹ ਮਿਨਿਸਟਰ ਕਾਗਜ਼ 'ਚ ਹੀ ਰਹਿ ਗਏ। ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਫ ਮਿਨਿਸਟਰ ਹਾਊਸ ਤੋਂ ਲੈ ਕੇ ਹਰ ਮਿਨਿਸਟਰਾਂ ਦੇ ਦਫ਼ਤਰ 'ਚ ਬਿਠਾਤਾ ਹੈ। ਸਾਰੇ ਫੈਸਲੇ, ਸਾਰੀਆਂ ਹੀ ਫਾਈਲਾਂ ਪਹਿਲੇ ਉਹ ਦੇਖਦੇ ਆ। ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ ਓਥ ਲਿੱਤੀ ਗਈ ਸੀ ਚੀਫ ਮਿਨਿਸਟਰ ਨੇ ਤੇ ਮਿਨਿਸਟਰ ਨੇ, ਓਥ ਆਫ ਸੀਕ੍ਰੇਸੀ ਆ, ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ। ਇਸ ਵਾਇਲੇਸ਼ਨ ਦੇ ਮੈਨੂੰ ਲੱਗਦਾ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਤੇ।
Official secret.
Official secret act ਹੈ। ਤੁਸੀਂ ਜਿਹੜੇ ਬੰਦੇ ਨੇ ਸਹੁੰ ਨਹੀਂ ਖਾਧੀ, ਜੇ ਮਿਨਿਸਟਰ ਨਹੀਂ, ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉੱਥੇ ਮਿਸਯੂਜ਼ ਕਰ ਰਿਹਾ। ਆਹੀ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ, ਤਰਨਤਾਰਨ 'ਚ ਕੋਈ ਮਰ ਰਿਹਾ, ਜਿਉ ਰਿਹਾ, ਕਿਉਂਕਿ ਆਹ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ। ਸੋ ਲਾਵਾਰਸ ਹੋਇਆ ਪਿਆ ਪੰਜਾਬ। ਤਾਂ ਮੈਂ ਬੇਨਤੀ ਕਰਦਾ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ। ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ, ਜਿਹਦੀ ਸੋਚਦੀ ਪੰਜਾਬ ਪ੍ਰਤੀ। ਅਕਾਲੀ ਦਲ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਵਾਪਸ, ਤੁਸੀਂ ਸਾਡੇ ਸਿਰ ਤੇ ਹੱਥ ਰੱਖੋ, ਇੱਥੇ ਗੁੰਡਾਗਰਦੀ ਦਾ ਰਾਜ, ਟੈਰਰਿਜ਼ਮ ਦਾ ਰਾਜ, ਗੈਂਗਸਟਰ ਦਾ ਰਾਜ, ਆ ਡਰੱਗ ਪੁਸ਼ਰ ਦਾ ਰਾਜ ਸਾਰਾ ਖਤਮ ਕਰ ਦਾਂਗੇ, ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ। ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ। ਇਹਨਾਂ ਦਾ ਨਹੀਂ ਹੈ, ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ। ਤੋ ਇਸ ਕਰਕੇ bring back your own party, ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ, ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ, ਭਾਈਚਾਰਕ ਸਾਂਝ ਰਿਹਾ ਤੇ ਡਿਵੈਲਪਮੈਂਟ ਰਹੀ। Thank you.
Sir, vigilance ਦਾ ਇੱਕ ਮੁਖੀ ਉਹਨਾਂ ਨੇ ਸਸਪੈਂਡ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਗਲਤ ਕਰੂਗਾ, ਅਸੀਂ ਉਹਨਾਂ ਨੂੰ ਸਸਪੈਂਡ ਕਰਾਂਗੇ।
ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ, ਆ ਸਸਪੈਂਡ ਕਿਉਂ ਕਰਦੇ ਆ? ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਕਰੋ, ਜੇ ਨਹੀਂ ਕਰਦੇ ਉਹਨੂੰ ਕੱਢ ਦਿਓ। ਸਭ ਤੋਂ ਵੱਡ ਜੇ ਸਸਪੈਂਡ ਕਰਨਾ, ਸਭ ਜੇ ਕਰਪਸ਼ਨ ਰੋਕਣੀ ਹੈ ਪੰਜਾਬ 'ਚ, ਆ ਸਸੋੜੀਏ ਨੂੰ, ਜੈਨ ਨੂੰ, ਸਾਰੇ ਇਹਨਾਂ ਦੇ ਜਿਹੜੇ ਦਿੱਲੀਓਂ ਆਏ ਆ, ਜਿਨ੍ਹਾਂ ਤੋਂ ਕੋਈ ਪੰਜਾਬ ਤੋਂ ਬਾਹਰ ਨਹੀਂ ਜਾਂਦੇ, ਉਹ ਤਾਂ ਕਰਪਸ਼ਨ ਨਹੀਂ ਖਤਮ ਹੋਣੀ ਆ। ਇਕੱਲੇ ਕਰਪਸ਼ਨ ਕਰਨ ਵਾਸਤੇ ਆਏ ਆ, ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ। ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡੈਪੂਟੇਸ਼ਨ ਤੇ ਜਾਣ ਨੂੰ ਤਿਆਰ ਹੋਏ ਬੈਠੇ ਆ, ਕਿਉਂਕਿ ਉਹਨਾਂ ਨੂੰ ਕਲੀਅਰ ਹੈ ਕਿ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ, ਕਿਉਂਕਿ ਇਹ ਇਕੱਲੇ ਲੁੱਟਦੇ ਆ।
ਸਰ, ਇੱਕ ਚੀਜ਼ ਹੋਰ ਕਹੀਏ ਸਰ।
ਸਭ ਤੋਂ ਪਹਿਲਾਂ ਮੈਂ ਇਲਾਕਾ ਨਿਵਾਸੀਆਂ ਦਾ, ਹਲਕਾ ਵੈਸਟ ਦੇ ਨਿਵਾਸੀਆਂ ਦਾ, ਲੁਧਿਆਣਾ ਦੀ ਸਾਡੀ ਜਿੰਨੀ ਟੀਮ ਹੈ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਆਮਦ ਦੇ ਉੱਤੇ ਆ ਕੇ ਐਡੀ ਭਾਰੀ ਗਿਣਤੀ ਦੇ ਵਿੱਚ ਆਏ ਨੇ। ਔਰ ਅੱਜ ਇਦਾਂ ਲੱਗਦਾ ਸੀ ਅਸੀਂ ਵਰਕਰ ਮਿਲਣੀ ਕੀਤੀ ਸੀਗੀ। ਸਾਡਾ ਇਹ ਸੀਗਾ ਕਿ ਤਕਰੀਬਨ 150 ਅਸੀਂ ਇੱਥੇ ਵਰਕਰਸ ਆਉਣਗੇ, ਪਰ ਇੰਨਾ ਉਤਸ਼ਾਹ ਮੈਂ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ। ਮੈਂ ਉਤਸ਼ਾਹ 1997 ਦੀ ਇਲੈਕਸ਼ਨ ਤੋਂ ਪਹਿਲੇ ਦੇਖਦਾ ਸੀ, ਉਹ 97 'ਚ ਹੋਈ ਹੈ। ਸਾਡੀ ਉਦੋਂ ਵੀ ਵਰਕਰ ਮਿਲਣੀ ਹੋਈ ਸੀਗੀ ਤੇ ਵਰਕਰ ਮਿਲਣੀ ਯਾਦ ਆ ਭਾਜੀ, ਉਦੋਂ ਤਕਰੀਬਨ ਆਪਣੇ ਆਪਾਂ 150 ਬੰਦਾ ਬੁਲਾਏ, 100, 150, 300, 400 ਹੋ ਗਏ ਸੀਗੇ ਤੇ ਅੱਜ ਵੀ 500 ਦੇ ਕਰੀਬ ਸਾਡੇ ਵਰਕਰ ਸਾਰੇ ਸਾਹਿਬਾਨ ਇੱਥੇ ਆਏ ਆ, ਜਿਹਦੇ ਵਿੱਚ ਕਿ ਹਰ ਪਾਰਟੀ ਦੇ ਬੰਦਿਆਂ ਨੇ ਅੱਜ ਜੁਆਇਨ ਵੀ ਕੀਤਾ ਹੈਗਾ। ਬੜੀ ਲਾਰਜ ਯੂਥ ਜਿਹੜਾ ਹੈਗਾ, ਉਹਨੇ ਬਹੁਤ ਲਾਰਜ ਸਕੇਲ ਤੇ ਜੁਆਇਨ ਕੀਤਾ। ਸਾਡੇ ਭੈਣਾਂ ਨੇ ਬਹੁਤ ਲਾਰਜ ਸਕੇਲ ਤੇ ਜੁਆਇਨ ਕੀਤਾ। ਇਹ ਤਾਂ ਇੱਕ ਸ਼ੁਰੂਆਤ ਹੈ। ਇਹ ਸ਼ੁਰੂਆਤ ਜਿਹੜੀ ਹੈਗੀ ਹੈ ਨਾ, ਇਹ ਜਿਹੜੀ ਚੇਂਜ ਦੀ ਹੈਗੀ ਹੈ, ਬਦਲਾਵ ਦਾ ਸੰਕੇਤ ਹੈ। ਔਰ ਸਾਨੂੰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆ ਕੇ ਦਿਸ਼ਾ ਨਿਰਦੇਸ਼ ਦਿੱਤਾ ਹੈ ਕਿ ਕਿਵੇਂ ਅਸੀਂ ਇਲੈਕਸ਼ਨ ਲੜਨੀ ਹੈ, ਕਿਉਂਕਿ ਮੇਰੀ ਤਾਂ ਪਹਿਲੀ ਇਲੈਕਸ਼ਨ ਹੈ, ਪਲੇਠੀ ਇਲੈਕਸ਼ਨ ਹੈ। ਮੈਂ ਅੱਜ ਤੱਕ ਦੀ ਇਲੈਕਸ਼ਨ ਬਾਰ ਦੀਆਂ ਬਹੁਤ ਲੜੀਆਂ, ਪਰ ਇੱਦਾਂ ਦੀ ਇਲੈਕਸ਼ਨ ਕਦੇ ਲੜੀ ਨਹੀਂ ਗਈ। ਪਹਿਲੀ ਲੜੀ ਹੈ ਤਾਂ ਉਹਦੇ ਵਿੱਚ ਹੋ ਕੀ ਰਿਹਾ, ਮੈਨੂੰ ਆਪ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਲੈਕਸ਼ਨ ਕਿਵੇਂ ਲੜਨੀ। ਤਾਂ ਅਸੀਂ ਬੇਨਤੀ ਕੀਤੀ ਸੀ ਬਾਦਲ ਸਾਹਿਬ ਨੂੰ ਕਿ ਆਪਾਂ ਜਿਹੜੀ ਇਲੈਕਸ਼ਨ ਲੜਨੀ ਹੈਗੀ, ਇਹਨੂੰ ਅੱਜ ਇੱਕ ਸੁਚੱਜੇ ਤਰੀਕੇ ਨਾਲ ਇੱਕ ਲੜੀਏ। ਔਰ ਮੈਂ ਬਹੁਤ ਧੰਨਵਾਦ ਕਰਦਾ ਸਾਂ ਸੁਖਬੀਰ ਸਿੰਘ ਜੀ ਬਾਦਲ ਦਾ, ਜਿਨ੍ਹਾਂ ਨੇ ਆ ਕੇ ਅੱਜ ਸਮਾਂ ਕੱਢਿਆ ਤੇ ਸਾਡੇ ਨਾਲ 2-3 ਘੰਟੇ ਲਗਾਏ ਹੈਗੇ ਆ, ਸਾਰੇ ਵਰਕਰ ਮਿਲਣੀ ਕੀਤੀ ਹੈ ਔਰ ਉਮੀਦ ਕਰਦੇ ਹਾਂ ਕਿ ਉਹਦਾ ਰਿਜ਼ਲਟ ਨਿਕਲੂਗਾ। ਜਿੱਥੇ ਮੈਨੂੰ ਉਮੀਦ ਸੀ ਪਹਿਲੇ ਕਿ ਮੈਂ 35-40 ਹਜ਼ਾਰ ਵੋਟ ਦੇ ਵਿੱਚ ਖੜੇ ਹਾਂ ਅਸੀਂ ਅਕਾਲੀ ਦਲ, ਪਰ ਅੱਜ ਮੈਨੂੰ ਉਮੀਦ ਬਣ ਗਈ ਕਿ ਇੱਥੇ ਅਸੀਂ 50-60 ਹਜ਼ਾਰ ਵੋਟ ਜਿਹੜੀ ਉਹ ਲੈ ਕੇ ਜਾਵਾਂਗੇ ਤੇ ਜਿਹੜੀ ਲੁਧਿਆਣਾ ਪੱਛਮੀ ਹੈ, ਇਹਦਾ ਨੁਹਾਰ ਬਦਲਾਂਗੇ। Thank you.
ਬਿਲਕੁਲ ਜੀ, ਅੱਜ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਅੱਜ ਅਕਾਲੀ ਦਲ ਦੀ ਲੋੜ ਹੈ, ਅਕਾਲੀ ਦਲ ਨੂੰ ਵੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪਿਛਲੇ 10 ਸਾਲ ਖਰਾਬ ਕਰ ਦਿੱਤੇ ਆ। ਉਹਨਾਂ ਨੇ ਦੇਖ ਲਿਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ, ਲੇਕਿਨ ਜਦੋਂ ਅਕਾਲੀ ਦਲ ਦੀ ਜਿਹੜੀ ਸਰਕਾਰ ਸੀਗੀ ਉਹਨਾਂ ਨੇ ਅਕਾਲੀ ਦਲ ਦੇ ਜਿਹੜੇ ਕੀਤੇ ਕੰਮ ਆ ਉਹ ਵੀ ਦੱਸੇ ਨੇ ਅਸੀਂ ਕਿਹੜੇ ਕਿਹੜੇ ਕੰਮ ਕੀਤੇ ਆ। ਤੇ ਉਹਨਾਂ ਨੇ ਹੁਣ ਲੋਕਾਂ ਦੇ ਸਾਹਮਣੇ ਅਪੀਲ ਕੀਤੀ ਹੈ ਕਿ ਇਸ ਵਾਰ ਜਿਹੜੇ ਉਹਨਾਂ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਜਿਹੜੇ ਖੜੇ ਉਮੀਦਵਾਰ ਆ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜੋ ਕਿ ਹਲਕਾ ਪੱਛਮੀ ਤੋਂ ਉਮੀਦਵਾਰ ਨੇ, ਉਹਨਾਂ ਨੂੰ ਵੋਟ ਪਾ ਕੇ ਉਹਨਾਂ ਨੂੰ ਜਿਤਾਓ।